ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਨਗਰ ਕੌਂਸਲ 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 ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ! ਮੁਰਦਾ ਸਾਹਿਬ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ!
ਦੇ ਵਿੱਚ ਪਾਣੀ ਗੰਦਾ ਪਾਣੀ ਬਹੁਤ ਖੜਾ ਹੈਗਾ। 2 ਮਹੀਨੇ ਹੋ ਗਏ ਜੀ, ਬਹੁਤ ਔਖੇ ਹੋ ਰਹੇ ਹੈਗੇ ਆ। ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਸਾਡਾ ਘਰ ਦੇ ਅੰਦਰ ਵੜਨਾ ਮੁਸ਼ਕਲ ਹੋਇਆ ਪਿਆ, ਇੰਨਾ ਮੱਖੀ ਮੱਛਰ ਹੋਇਆ ਪਿਆ, ਅਸੀਂ ਬਹੁਤ ਦੁਖੀ ਹੈਗੇ ਆ। ਇਸ ਕਰਕੇ ਸਾਰੇ ਮੁਹੱਲੇ ਵਾਲਿਆਂ ਨੇ ਅਸੀਂ ਇੱਥੇ ਧਰਨਾ ਲਾਇਆ ਹੈਗਾ। ਸਾਡੀ ਗੱਲ ਸੁਣਦਾ ਨਹੀਂ ਕੋਈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਸ ਮਸਲੇ ਦਾ ਜਲਦੀ ਜਲਦੀ ਹੱਲ ਕੀਤਾ ਜਾਵੇ।
ਨਹੀਂ, ਆ ਕੈਂਟਰਾਂ ਨਾਲ ਪਾਣੀ ਕੱਢ ਕੇ ਗਏ ਸੀਗੇ ਮੋਟਰ।
ਉਹਦੇ ਨਾਲ ਕੋਈ ਹੱਲ ਨਹੀਂ ਹੁੰਦਾ ਜੀ।
ਉਹਦੇ ਨਾਲ ਕੋਈ ਫਰਕ ਨਹੀਂ ਪਿਆ?
ਉਹ ਇੱਕ ਵਾਰੀ ਲੈ ਕੇ ਜਾਂਦੇ ਆ, ਨਾਲ ਦੀ ਨਾਲ ਫਿਰ ਭਰ ਜਾਂਦਾ ਹੈਗਾ।
ਨਾਲ ਦੀ ਨਾਲ।
ਉਹਦਾ ਕੋਈ ਹੱਲ ਨਹੀਂ ਹੈਗਾ।
ਤੁਸੀਂ ਇਸ ਸੰਬੰਧੀ ਕੋਈ ਕੰਪਲੇਂਟ ਕੀਤੀ ਹੈ ਨਗਰ ਕੌਂਸਲ ਨੂੰ?
ਕੰਪਲੇਂਟ ਨਗਰ ਕੌਂਸਲ ਨੂੰ ਵੀ ਕੀਤੀ ਹੈ, ਪ੍ਰਧਾਨ ਜੀ ਨੂੰ ਵੀ ਕਿਹਾ ਹੈਗਾ, ਆਪ ਦੇ ਜਿਹੜੇ ਆਗੂ ਹੈਗੇ ਉਹਨਾਂ ਨੂੰ ਵੀ ਬਹੁਤ ਵੀਡੀਓ ਭੇਜੀਆਂ ਹੈਗੀਆਂ ਬਣਾ ਬਣਾ ਕੇ, ਪਰ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਗੀ।
ਕੀ ਕਾਰਨ ਹੈ ਇਹ? ਕਿਉਂ ਨਹੀਂ ਕਰਦੇ?
ਪਤਾ ਨਹੀਂ ਸਾਨੂੰ ਕਿਉਂ ਨਹੀਂ ਕਰਦੇ। ਕਹਿੰਦੇ ਵਿੱਚ ਅੱਗੋਂ ਖਰਾਬ ਹੈ, ਕਿਤੋਂ ਖਰਾਬ ਹੈ, ਮਸ਼ੀਨਾਂ ਆ ਗਈਆਂ ਕਹਿੰਦੇ। ਸਾਨੂੰ ਪਤਾ ਨਹੀਂ ਕਿਹੜੀ ਮਸ਼ੀਨਾਂ ਆ ਗਈਆਂ, ਕਿਹੜੀ ਨਹੀਂ ਆਈਆਂ, ਸਾਨੂੰ ਤਾਂ ਪਤਾ ਨਹੀਂ ਲੱਗਾ ਕਿਹੜੀ ਮਸ਼ੀਨਾਂ ਆਈਆਂ ਹੈਗੀਆਂ।
ਤੇ ਸਿਹਤ ਵਿਭਾਗ ਨੂੰ ਕੋਈ ਲਿਖਿਆ ਤੁਸੀਂ ਇਸ ਬਾਰੇ ਵੀ ਡੇਂਗੂ ਡੂੰਗੂ ਵਗੈਰਾ ਦੇ?
ਸਿਹਤ ਵਿਭਾਗ ਸਾਨੂੰ ਰੋਜ਼ ਕਹਿੰਦਾ ਹੈਗਾ, ਤੁਸੀਂ ਉਹ ਤਾਂ ਸਾਨੂੰ ਕਹਿੰਦਾ ਪਾਣੀ ਨਾ ਖੜੋ ਕਰੋ ਆਪਣੇ ਘਰਾਂ ਵਿੱਚ, ਪਰ ਆਹ ਜੋ ਕਹਿੰਦੇ ਇਹ ਪਾਣੀ ਦਾ ਕੋਈ ਸੋਚਦਾ ਨਹੀਂ ਕੋਈ ਵੀ ਇਹ ਪਾਣੀ ਕਿਉਂ ਖੜਾ ਹੈਗਾ।
ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਹਾਂ ਸਾਡਾ ਇਹ ਜਲਦੀ ਜਲਦੀ ਹੱਲ ਕੀਤਾ ਜਾਵੇ। ਸਾਡੇ ਬਜ਼ੁਰਗ ਹੈਗੇ ਆ, ਬਜ਼ੁਰਗ ਘਰ ਦੇ ਅੰਦਰ ਨਹੀਂ ਦਾਖਲ ਹੋ ਸਕਦੇ ਗੇ, ਉਹਨਾਂ ਨੂੰ ਬਿਮਾਰੀਆਂ ਫੈਲਦੀਆਂ ਹੈਗੀਆਂ। ਮੱਖੀ ਮੱਛਰ ਇੰਨਾ ਹੋਇਆ ਪਿਆ।
ਜੇ ਮਸਲੇ ਦਾ ਹੱਲ ਨਹੀਂ ਹੁੰਦਾ, ਫਿਰ ਉਸ ਤੋਂ ਬਾਅਦ ਕੀ ਐਕਸ਼ਨ ਹੈ ਤੁਹਾਡਾ?
ਅਸੀਂ ਇਹ ਧਰਨਾ ਜਾਰੀ ਰੱਖਾਂਗੇ ਜਿੰਨਾ ਚਿਰ ਇਹ ਮਸਲਾ ਨਹੀਂ ਹੱਲ ਹੁੰਦਾਗਾ। ਹੋਰ ਇਹਨੂੰ ਹੋਰ ਧਰਨੇ ਲਾਵਾਂਗੇ ਅਸੀਂ, ਵੱਧ ਤੋਂ ਵੱਧ ਕਰਾਂਗੇ।
ਗਲੀ ਐ ਟੱਪ ਜੋ।
ਇੱਕ ਮਿੰਟ ਇਹ ਪ੍ਰਧਾਨ ਜੀ, ਅੱਜ ਧਰਨਾ ਲਾਇਆ, ਕੀ ਕਾਰਨ ਹੈ?
ਅੱਜ ਮੈਨੂੰ ਵਾਰਡ ਨੰਬਰ 19 ਦੇ ਵਸਨੀਕਾਂ ਨੇ ਬੁਲਾਇਆ ਵੀ ਇੱਥੇ ਧਰਨਾ, ਵੀ ਪਾਣੀ ਬਹੁਤ ਗੰਦਾ ਖੜਾ ਹੈ, ਕਈ ਦਿਨਾਂ ਤੋਂ ਖੜਾ ਹੈ, ਲੇਕਿਨ ਨਗਰ ਕੌਂਸਲ ਇਹਦੀ ਜ਼ਿੰਮੇਵਾਰੀ ਲੈਣ ਤੋਂ ਭੱਜਦੀ ਹੈ ਵੀ ਇਹ ਸੀਵਰ ਬੋਰਡ ਤੇ ਗੱਲ ਸਿੱਟ ਦਿੰਦੀ ਹੈ, ਸੀਵਰ ਬੋਰਡ ਨਗਰ ਕੌਂਸਲ ਤੇ ਗੱਲ ਸਿੱਟ ਦਿੰਦਾ ਹੈ, ਲੇਕਿਨ ਕੋਈ ਵੀ ਬੰਦਾ ਆਪਦੀ ਜ਼ਿੰਮੇਵਾਰੀ ਨਹੀਂ ਲੈ ਰਿਹਾ। ਅੱਜ ਤੋਂ ਜਦੋਂ 3.5 ਸਾਲ ਪਹਿਲਾਂ ਇੱਥੋਂ ਦਾ ਐਮਸੀ ਕੌਂਸਲ ਦੀਆਂ ਵੋਟਾਂ ਤੋਂ ਬਿਨਾਂ ਅਨਅਪੋਜ਼ ਜਿੱਤਿਆ ਗਿਆ ਸੀ ਆ, ਲੋਕਾਂ ਦੇ ਕਾਗਜ਼ ਰੱਦ ਕਰਾ ਕੇ ਉਹ ਜਿੱਤਿਆ ਸੀ ਆ, ਉਦੋਂ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਵੀ ਅਸੀਂ ਜਿਹੜਾ ਹੈਗਾ ਵੀ ਅਸੀਂ ਇਹ ਨਗਰ ਕੌਂਸਲ ਦੇ ਕੰਮ ਕਰਾਂਗੇ, ਲੇਕਿਨ ਹੁਣ ਦਿੰਦੇ ਨਹੀਂ ਕਿਤੇ। ਕੱਲੀ ਵਾਈਟ ਕਿਤੇ ਟੈਂਕੀ ਕਿਤੇ ਭਰਾਤੀ, ਉਹਦੀ ਵਾਈਟ ਦੇ ਕੇ ਬੜਾ ਆਪਦੀ ਵਾਹ ਵਾਹ ਕੱਢਦਾ ਫਿਰਦਾ ਵੀ ਮੈਂ ਟੈਂਕੀ ਭਰਾਤੀ। ਟੈਂਕੀ ਭਰਾਉਣ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇਗੇ। ਇਹ ਸੀਵਰ ਬੋਰਡ ਦੀ ਤੇ ਨਗਰ ਕੌਂਸਲ ਦੀ ਜ਼ਿੰਮੇਵਾਰੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਇਹਦਾ ਜਿਹੜਾ ਮਸਲਾ ਹੱਲ ਕਰਾਇਆ ਜਾਵੇ, ਕਿਉਂਕਿ ਇੰਨੀਆਂ ਕੁ ਬਿਮਾਰੀਆਂ ਫੈਲ ਚੁੱਕੀਆਂ ਹੈ। ਮੈਂ ਅੱਜ ਤੋਂ 5-4 ਦਿਨ ਪਹਿਲਾਂ ਇੱਕ ਵਾਈਟ ਦਿੱਤੀ ਸੀਗੀ, ਮੈਂ ਉਹਦੇ ਗੰਦ 'ਚ ਜਾ ਕੇ ਵਾਈਟ ਦਿੱਤੀ। ਮੈਂ ਅੱਜ ਵੀ ਦਵਾਈਆਂ ਮੇਰੇ ਕੋਲੇ ਹੈ, ਮੈਨੂੰ 5 ਦਿਨਾਂ ਦਾ ਬੁਖਾਰ ਹੋਇਆ ਵਾ ਉਸ ਦਿਨ ਦਾ, ਪਰ ਅੱਜ ਵੀ ਮੈਂ ਆਉਣਾ ਨਹੀਂ ਚਾਹੁੰਦਾ ਸੀ ਆ, ਪਰ ਨਗਰ ਕੌਂਸਲ ਜਿਹੜੇ ਮੇਰੇ ਸਾਥੀ ਹੈ, ਇਹਨਾਂ ਨੇ ਮੈਨੂੰ ਬੁਲਾਇਆ ਵੀ ਤੇਰਾ ਪੁਰਾਣਾ ਵਾਰਡ ਹੈ, ਤੂੰ ਆ ਇੱਥੇ। ਮੈਂ ਇਸ ਕਰਕੇ ਇੱਥੇ ਆਇਆ। ਮੈਂ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਤੋਂ ਮੰਗ ਕਰਦਾ ਵੀ ਇਹਨਾਂ ਅਫਸਰਾਂ ਤੇ ਨਕੇਲ ਕੀਤੀ ਜਾਵੇ, ਜਿਹੜੇ ਅਫਸਰ ਲਾਪਰਵਾਹੀ ਕਰਦੇ ਆ ਇਹਨਾਂ ਅਫਸਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਜਿਹੜੇ ਅਫਸਰਾਂ ਦੀ ਜ਼ਿੰਮੇਵਾਰੀ ਨਹੀਂ ਲੈਂਦੇ, ਕਰੋੜਾਂ ਰੁਪਈਆ ਖਾ ਗਏ, 13 ਕਰੋੜ ਰੁਪਈਆ ਪਹਿਲਾਂ ਖਾ ਗਏ ਇਹ, ਕੋਈ ਕਿਸੇ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ, ਇਹਨਾਂ ਅਫਸਰਾਂ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਕਰਾਈ ਜਾਵੇ। ਤੇ ਜਿਹੜਾ ਹੁਣ 23 ਲੱਖ ਰੁਪਈਆ ਇਹਨਾਂ ਨੇ ਪਿੱਛੇ ਜਿਹੇ ਟੈਂਡਰ ਲਾਇਆ ਸੀਗਾ ਵੀ ਅਸੀਂ ਸਫਾਈ ਕਰਾਈ ਹੈ, ਉਹ ਸਫਾਈ ਨਹੀਂ ਹੋਈਗੀ, ਉਹ 23 ਲੱਖ ਰੁਪਈਆ ਵੀ ਨਗਰ ਕੌਂਸਲ ਖਾ ਗਈ, ਉਹਦਾ ਵੀ 23 ਲੱਖ ਰੁਪਈਆ ਦਾ ਹਿਸਾਬ ਦਿੱਤਾ ਜਾਵੇ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਜੇ ਇਹੀ ਹਾਲ ਰਿਹਾ, ਮੇਰੇ ਹਿਸਾਬ ਨਾਲ ਇੰਨੀ ਕੁ ਬਿਮਾਰੀ ਫੈਲ ਜਾਂਦੀ ਹੈ ਸ਼ਹਿਰ ਦੇ ਵਿੱਚ ਵੀ ਕਿਹੜੀ ਮਰਜ਼ੀ ਗਲੀ 'ਚ ਜਾ ਵੜੋ, ਇਹ ਤਾਂ ਇਕੱਲੇ 20 ਤੀਹ 50 100 ਬੰਦਾ ਇਕੱਠਾ ਹੋਇਆ, ਜਿਹੜੀ ਮਰਜ਼ੀ ਸੁਲਕਰ ਰੋਡ ਜਾ ਵੜੋ, ਰੂਪਨਗਰ ਜਾ ਵੜੋ, ਠਾਕਰ ਮਹੱਲਾ ਜਾ ਵੜੋ, ਪਿੰਡ 'ਚ ਜਾ ਵੜੋ, ਜਿਹੜੇ ਮਰਜ਼ੀ ਜਿੱਥੇ ਮਰਜ਼ੀ ਜਾ ਵੜੋ, ਇਹੀ ਹਾਲ ਹੈ। ਮੈਂ ਹੁਣੇ ਹੁਣੇ ਈਓ ਸਾਹਿਬ ਨਾਲ ਗੱਲ ਕੀਤੀ ਹੈ, ਈਓ ਸਾਹਿਬ ਨੇ ਕਹਿਤਾ ਵੀ ਮੈਂ ਐਕਸ਼ਨ ਸੀਵਰ ਬੋਰਡ ਨਾਲ ਗੱਲ ਕਰਦਾ ਵੀ ਸੀਵਰ ਬੋਰਡ ਦੀ ਜ਼ਿੰਮੇਵਾਰੀ ਹੈ। ਹਰ ਮਹਿਕਮਾ ਇੱਕ ਦੂਜੇ ਦੇ ਗੱਲ ਛੱਡਦਾ, ਆਪਦੇ ਤੇ ਕੋਈ ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦਾ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਇਹਦੀ ਪ੍ਰੋਪਰ ਸਫਾਈ ਕਰਾਈ ਜਾਵੇ, ਇਹਦੇ ਜਿਹੜੇ ਟੈਂਡਰ ਖੋਲ੍ਹ ਕੇ ਡੀਸੀ ਸਾਹਿਬ ਨੂੰ ਮੰਗ ਕਰਦੇ ਆ, ਭਗਵੰਤ ਮਾਨ ਤੋਂ ਮੰਗ ਕਰਦੇ ਆ ਵੀ ਇਹਦੀ ਜਲਦੀ ਜਲਦੀ ਸਫਾਈ ਕਰਾ ਕੇ ਇਹਦਾ ਮਸਲਾ ਹੱਲ ਕੀਤਾ ਜਾਵੇ, ਸ਼ਹਿਰ ਨੂੰ ਰਾਹਤ ਦਵਾਈ ਜਾਵੇ।
ਜੇ ਮਸਲਾ ਹੱਲ ਨਹੀਂ ਹੁੰਦਾ ਫਿਰ ਉਸ ਤੋਂ ਬਾਅਦ?
ਮਸਲਾ ਨਹੀਂ ਹੱਲ ਹੁੰਦਾ, ਅਸੀਂ ਸਾਰਾ ਸ਼ਹਿਰ ਬੰਦ ਕਰਾਂਗੇ, ਫਿਰ ਇਹਦਾ ਸਰਕਾਰ ਜਿਹੜਾ ਹੈਗਾ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ।